ਉਹ ਬਾਈ ਨੇ ਡਾਂਸ ਬੜਾ ਵਧੀਆ ਕੀਤਾ ਸੀ। ਕਿੱਥੇ ਗਿਆ ਬਾਈ? ਕਿੱਥੇ ਆ? ਅਰੇ ludhiana ਤੇ ਸੂਟਾਂ ਲਈ, ਜੁੱਤੀਆਂ ਲਈ ਬਹੁਤ ਮਸ਼ਹੂਰ ਆ ਨਾ, ਤੇ ਰੋਡੇ ਕਾਲਜ ਮਾਰਦਾ ਬਹੁਤ ਮਸ਼ਹੂਰ ਆ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਸਾਡੀ ਮੂਵੀ ਸੱਤ ਜੂਨ ਨੂੰ ਰੋਡੇ ਕਾਲਜ ਜ਼ਰੂਰ ਦੇਖਣ ਜਾਓਗੇ ਤੇ ਅਸੀਂ ਲੁਧਿਆਣੇ ਇੱਕ ਵਾਰੀ ਫੇਰ ਆਵਾਂਗੇ ਮਾਨਵਜੀਤ ਸਰ ਦੇ ਨਾਲ। Thank you so much, ਤੁਸੀਂ ਸਾਰੇ ਜਾਣੇ ਬਹੁਤ ਸੋਹਣੇ ਲੱਗ ਰਹੇ ਹੋ। ਤਾੜੀਆਂ ਮਾਰਦੇ ਇੱਕ ਵਾਰੀ ਆਪਣੇ ਲਈ।
ਅੱਜ ਤੋਂ ਬਾਰਾਂ ਪੰਦਰਾਂ ਸਾਲ ਪੁਰਾਣੀ ਕਾਲਜ ਦੀ ਜ਼ਿੰਦਗੀ ਦੇ ਉੱਪਰ ਅਧਾਰਿਤ ਰੋਡੇ ਕਾਲਜ ਪੰਜਾਬੀ ਫਿਲਮ ਸੱਤ ਜੂਨ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਉੱਨੀ ਸੌ ਨੱਬੇ ਅਤੇ ਦੋ ਹਜ਼ਾਰ ਗਿਆਰਾਂ ਦੀ ਸਟੋਰੀ ਦੇ ਉੱਪਰ ਆਧਾਰਿਤ ਇਹ ਫਿਲਮ। ਖਾਸ ਕਰਕੇ ਇਹ ਫਿਲਮ ਕਾਲਜ ਦੇ ਮੁੰਡੇ ਕੁੜੀਆਂ ਦੇ ਉੱਪਰ ਆਧਾਰਿਤ ਹੈ। ਇਸ ਫਿਲਮ ਵਿੱਚ ਕਾਲਜ ਦੀ ਅਸਲ ਜ਼ਿੰਦਗੀ ਦਿਖਾਈ ਗਈ ਹੈ। ਇਹ ਪੰਜਾਬੀ ਫਿਲਮ ਪਹਿਲੀ ਵਾਰ ਵੱਡੇ ਪਰਦੇ ਤੇ ਆ ਰਹੀ ਹੈ। ਇਹ ਫਿਲਮ ਬੱਚਿਆਂ ਦੇ ਮਾਂ-ਬਾਪ ਨੂੰ ਵੀ ਦੇਖਣੀ ਚਾਹੀਦੀ ਹੈ। ਕਿਤੇ ਨਾ ਕਿਤੇ ਇਸ ਫਿਲਮ ਨੇ ਮਾਂ-ਬਾਪ ਨੂੰ ਸੁਨੇਹਾ ਦਿੱਤਾ ਹੈ ਕਿ ਕਾਲਜ ਵਿੱਚ ਪਹਿਲਾਂ ਇਹ ਸਭ ਹੁੰਦਾ ਸੀ, ਤਾਂ ਕਿ ਮਾਂ-ਬਾਪ ਇਸ ਚੀਜ਼ ਦਾ ਧਿਆਨ ਰੱਖਣ ਤਾਂ ਕਿ ਬੱਚੇ ਗਲਤ ਪਾਸੇ ਨਾ ਜਾਣ। ਅਸੀਂ ਵੀ ਚਾਹਾਂਗੇ ਤੁਸੀਂ ਵੀ ਇੱਕ ਵਾਰ ਇਹ ਫਿਲਮ ਜ਼ਰੂਰ ਦੇਖੋ ਤਾਂ ਕਿ ਬੱਚੇ ਤੁਹਾਡੇ ਸਹੀ ਰਸਤੇ ਤੇ ਜਾ ਸਕਣ।
ਪ੍ਰਮੋਸ਼ਨ ਕੀਤੀ ਗਈ ਹੈ, ਕਿਹੜੀ ਫਿਲਮ ਆ, ਕਿਸ ਤਰੀਕੇ ਦੇ ਇਹਦੇ ਵਿੱਚ ਸੀਨ ਹੈਗੇ ਆ ਜਾਂ ਕਿਸ ਤਰੀਕੇ ਦਾ ਕਿਰਦਾਰ ਜਿਹੜਾ ਨਿਭਾਇਆ ਗਿਆ?
ਅਹ ਦੇਖੋ, ਇਹ ਰੋਡੇ ਕਾਲਜ ਫਿਲਮ ਆ ਰਹੀ ਹੈ ਸੱਤ ਜੂਨ ਨੂੰ। ਪੰਜਾਬੀ ਫਿਲਮ ਆ, ਐਂਟਰਟੇਨਿੰਗ ਫਿਲਮ ਆ, ਕਾਲਜ ਦੀ ਜ਼ਿੰਦਗੀ ਤੇ ਫਿਲਮ ਆ, ਜੋ ਅੱਜ ਤੋਂ ਬਾਰਾਂ ਪੰਦਰਾਂ ਸਾਲ, ਪੱਚੀ ਤੀਹ ਸਾਲ ਪਹਿਲਾਂ ਕਾਲਜਾਂ ਦੇ ਜੋ ਹਾਲਾਤ ਹੁੰਦੇ ਸੀ, ਤਾਂ ਪੰਜਾਬ ਦੇ ਯੂਥ ਨੂੰ ਲੈ ਕੇ ਫਿਲਮ ਬਣਾਈ ਗਈ ਆ। ਦੋ ਪੀੜ੍ਹੀਆਂ ਦੀ ਕਹਾਣੀ ਆ, ਉੱਨੀ ਸੌ ਨੱਬੇ ਔਰ ਦੋ ਹਜ਼ਾਰ ਗਿਆਰਾਂ ਦੀ। ਤਾਂ ਉਹਦੇ ਤੁਹਾਨੂੰ ਜਿੱਥੇ ਨਾਮੀ ਚਿਹਰੇ ਮਿਲਣਗੇ, ਉੱਥੇ ਨਵੇਂ ਮੁੰਡੇ ਕੁੜੀਆਂ, ਤੁਹਾਨੂੰ ਜਿਵੇਂ ਪਹਿਲਾਂ ਦੱਸ ਕੇ ਹਟਿਆ ਸੀ ਅਫੀਸ਼ੀਅਲੀ ਹੈ ਨਾ, ਤਾਂ ਉਹ ਵੀ ਤੁਹਾਨੂੰ ਸਾਰੇ ਚਿਹਰੇ ਮਿਲਣਗੇ। ਫੁੱਲੀ ਐਂਟਰਟੇਨਿੰਗ ਫਿਲਮ ਆ, ਤਾਂ ਬਟ ਅਸੀਂ ਕੁਝ ਕਹਿਣਾ ਵੀ ਚਾਹੁੰਦੇ ਹਾਂ ਇਸ ਫਿਲਮ ਰਾਹੀਂ। ਤਾਂ ਮੈਨੂੰ ਲੱਗਦਾ ਹੁੰਦਾ ਐਕਟਰ, ਮੇਕਰ, ਡਾਇਰੈਕਟਰ, ਉਹਨਾਂ ਦੀ ਅਹ ਮੈਨੂੰ ਲੱਗਦਾ ਇਹ ਡਿਊਟੀ ਬਣਦੀ ਆ ਉਹਨਾਂ ਦੀ। ਸਿਨੇਮਾ ਇੱਕ ਬਹੁਤ ਅਸਰ ਪਾਉਂਦਾ ਸਮਾਜ ਤੇ, ਤਾਂ ਅਸੀਂ ਉਹ ਚੀਜ਼ ਵੀ ਤੰਦ ਵੀ ਫੜ ਕੇ ਰੱਖੀ ਆ ਵੀ ਕੁਛ ਨਾ ਕੁਛ ਕਹੀਏ, ਜੋ ਲੋਕ ਬਾਹਰ ਨਿਕਲਣ ਫਿਲਮ ਵੇਖ ਕੇ ਤਾਂ ਉਹ ਸੋਚਣ ਕੁਛ, ਹਨਾ। ਸਾਡੇ ਯੂਥ ਤਾਂ ਉਹ ਆਪਣੇ ਅੰਦਰ ਝਾਤੀ ਮਾਰੇ, ਆਪਣਾ ਮੂਲ ਪਛਾਣ, ਗੁਰਬਾਣੀ ਦੀ ਲਾਈਨ ਆ ਜਿਵੇਂ, ਹਨਾ, ਤਾਂ ਅਸੀਂ ਉਹ ਇੱਕ ਲਾਈਨ ਫੜ ਕੇ ਰੱਖੀ ਆ। ਤਾਂ ਉਹ ਫਿਲਮ ਵੇਖ ਕੇ ਜਦੋਂ ਲੋਕ ਨਿਕਲਣਗੇ ਤਾਂ ਸਾਨੂੰ ਉਮੀਦ ਆ ਵੀ ਉਹਨਾਂ ਨੂੰ ਸਾਡੀ ਗੱਲ ਸਾ- ਅਸੀਂ ਪਹੁੰਚਾ ਪਾਵਾਂਗੇ ਉਹਨਾਂ ਤੱਕ।
ਆਮ ਤੌਰ ਤੇ ਸਰ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਫਿਲਮਾਂ ਬਣਦੀਆਂ ਨੇ, ਇਹ ਕਾਲਜ ਨੂੰ ਲੈ ਕੇ ਬਣਾਈ ਗਈ ਖਾਸ ਤੌਰ ਤੇ।
ਦੇਖੋ ਜੀ, ਕਾਲਜ ਦੀ ਜ਼ਿੰਦਗੀ ਵੀ ਸਾਡੇ ਸੱਭਿਆਚਾਰ ਦਾ ਹਿੱਸਾ ਹੀ ਆ ਜੀ, ਹਨਾ। ਗਿੱਧੇ, ਭੰਗੜੇ, ਮਨੋਰੰਜਨ ਤੇ ਸਾਰਾ ਕੁਝ ਵਿੱਚ ਹੀ ਆ ਜਾਂਦਾ, ਹਨਾ। ਤਾਂ ਇਹ ਪ੍ਰੋਪਰ ਕਾਲਜ ਲਾਈਫ ਦੀ ਫਿਲਮ ਹੈ, ਪਰ ਉਹਦੇ ਨਾਲ ਨਾਲ ਜਿਹੜੀ ਸਟੂਡੈਂਟ ਪੋਲਿਟਿਕਸ ਦੇ ਨਾਲ ਨਾਲ ਮੇਨ ਸਟ੍ਰੀਮ ਪੋਲਿਟਿਕਸ ਵੀ ਹੈ। ਤਾਂ ਕਿਉਂਕਿ ਅਸੀਂ ਆਮ ਇਨਸਾਨ ਕੋਈ ਵੀ ਆ, ਕੋਈ ਵੀ ਕੰਮ ਕਰਦਾ ਤਾਂ ਰਾਜਨੀਤੀ ਚੋਂ ਅਛੂਹੇ ਰਹਿ ਨਹੀਂ ਸਕਦੇ ਅਸੀਂ। ਕਿਤੇ ਨਾ ਕਿਤੇ ਗਾਹੇ ਬਗਾਹੇ ਸਾਡਾ ਵਾਹ ਰਹਿੰਦਾ ਤੇ ਸਟੂਡੈਂਟਸ ਵੀ ਕਦੇ ਵੀ ਬਚੇ ਨਹੀਂ ਰਾਜਨੀਤੀ ਤੋਂ, ਹਨਾ।
ਸਰ, ਪੰਜਾਬੀ ਫਿਲਮਾਂ ਦੇ ਵਿੱਚ ਉਹੀ ਚਿਹਰੇ ਉਹੀ ਦੇਖਣ ਨੂੰ ਮਿਲਦੇ ਹੁੰਦੇ ਸੀ। ਲੱਗਦਾ ਕਿ ਜਿਹੜਾ ਨਵਾਂ ਐਕਸਪੈਰੀਮੈਂਟ ਕੀਤਾ ਗਿਆ, ਨਵੇਂ ਮੁੰਡੇ ਨਵੇਂ ਕੁੜੀਆਂ ਨੂੰ ਜਿਹੜਾ ਮੌਕਾ ਦਿੱਤਾ ਗਿਆ ਵਾ ਵੀ ਕਾਮਯਾਬ?
ਦੇਖੋ ਜੀ, ਅਹ ਕੋਈ ਵੀ ਇਨਸਾਨ ਜਦੋਂ ਕੰਮ ਕਰਦਾ, ਬਹੁਤ ਵੱਡੀ ਆਸ ਨਾਲ ਹੀ ਕਰਦਾ। ਸਾਨੂੰ ਵੀ ਦੇਖੋ, ਅਸੀਂ ਦੋ ਸਾਲ ਤੋਂ ਲੱਗੇ ਹੋਏ ਸੀ ਸਾਰੇ, ਹਨਾ, ਤੁਹਾਡੇ ਕੋਲ ਚੱਲ ਕੇ ਆਏ ਆ, ਟੀਮ ਸਾਡੀ ਕਰ ਕਰ ਰਹੀ ਆ, ਤਾਂ ਅਸੀਂ ਤਾਂ ਬਹੁਤ ਵੱਡੇ ਹੰਗਾਰੇ ਦੀ ਆਸ ਨਾਲ ਹੀ ਤੁਰੇ ਆ। ਤਾਂ ਇਹ ਹੁਣ ਤੁਸੀਂ ਦੇਖੋਗੇ, ਤੁਸੀਂ ਟ੍ਰੇਲਰ ਦੇਖਿਆ, ਤੁਸੀਂ ਪ੍ਰੈਸ ਮੀਡੀਆ, ਤੁਸੀਂ ਸਾਡੇ ਲੋਕਤੰਤਰ ਦਾ ਚੌਥਾ ਥੰਮ੍ਹ ਹੋ, ਤਾਂ ਤੁਹਾਡੀ ਨਜ਼ਰ ਆ ਜਿਹੜੀ ਉਹ ਤੀਜਾ ਨੇਤਰ ਜ਼ਿਆਦਾ ਹੁੰਦਾ ਆਮ ਲੋਕਾਂ ਦੇ ਮੁਕਾਬਲੇ। ਤਾਂ ਤੁਸੀਂ ਆਪਣੇ ਰਿਵਿਊ ਕਰਿਓ, ਤੁਸੀਂ ਦੱਸਿਓ ਤੁਹਾਨੂੰ ਕੀ ਲੱਗ ਰਿਹਾ ਫਿਲਮ ਦੀ ਫਸਟ ਲੁੱਕ ਦੇਖ ਕੇ।
ਸਰ ਸਰ ਆਮ ਕਿਰਦਾਰ ਸਭ ਤੋਂ ਜ਼ਿਆਦਾ ਕਿਸ ਦਾ ਰਿਹਾ?
ਜਿਵੇਂ ਕਮੇਡੀ ਫਿਲਮਾਂ ਦਾ ਜਿਹੜਾ ਜ਼ਿਆਦਾ ਟ੍ਰੈਂਡ ਹੈ, ਕਮੇਡੀ ਫਿਲਮਾਂ ਦੇ ਅਸੀਂ ਦੇਖਿਆ ਕਿ ਪਿਛਲੇ ਪਿਛਲੇ ਜਿਹੜਾ ਸਮਾਂ ਸੀਗਾ, ਕਾਫੀ ਕਮੇਡੀ ਫਿਲਮਾਂ ਹੀ ਚੱਲੀਆਂ। ਇਹ ਐਕਸ਼ਨ, ਇੱਕ ਤਰ੍ਹਾਂ ਦੀ ਐਕਸ਼ਨ ਫਿਲਮ ਲੱਗੀ ਟ੍ਰੇਲਰ ਦੇਖ ਕੇ, ਲੱਗਦਾ ਕਿ
ਆ ਨਹੀਂ, ਅਹ ਦੇਖੋ ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ ਵੀ ਜਿਹੜਾ ਵੱਡੇ ਬਜਟ ਨੇ, ਵੱਡੀਆਂ ਕਮਾਈਆਂ ਕਮੇਡੀ ਫਿਲਮਾਂ ਤੋਂ ਹੋਈਆਂ ਨੇ, ਬਟ ਅਸੀਂ ਇਹ ਨਾ ਭੁੱਲ ਗਏ ਅਰਦਾਸ, ਵਾਰਨਿੰਗ ਵਰਗੀਆਂ ਫਿਲਮਾਂ, ਤਾਂ ਰੱਬ ਦਾ ਰੇਡੀਓ ਉਹ ਕਮੇਡੀ ਨਹੀਂ ਸਨ, ਹਨਾ, ਕਲੀ ਜੋਟਾ ਆਈ ਉਹ ਕਮੇਡੀ ਨਹੀਂ ਸੀ। ਤਾਂ ਇਸ ਤਰ੍ਹਾਂ ਕਮੇਡੀ ਫਿਲਮਾਂ ਵੀ ਸਾਡੀਆਂ ਹੀ ਨੇ। ਤਾਂ ਸਿਨੇਮੇ ਦੇ ਸਾਰੇ ਰੰਗ ਨੇ, ਉਹ ਇੱਕ ਰੰਗ ਆ, ਹਾਸ ਮਜ਼ਾਕ ਇੱਕ ਰੰਗ ਆ, ਤਾਂ ਕੋਈ ਸੰਜੀਦਾ ਗੱਲ ਕਰਨੀ ਆ ਤੁਸੀਂ ਐਂਟਰਟੇਨਿੰਗ ਵੇ 'ਚ, ਹਨਾ, ਤਾਂ ਉਹ ਵੀ ਪੰਜਾਬੀ ਸਿਨੇਮੇ ਦੇ ਰੰਗ ਆ।
ਸਰ, ਪੰਜਾਬ ਵਾਇਲੈਂਸ ਦੇ ਦੌਰ ਤੋਂ ਗੁਜ਼ਰ ਰਿਹਾ ਹੈ। ਤਿੰਨ ਤਿੰਨ ਹਫ਼ਤੇ ਆਵਾਂ ਸਿੱਧੂ ਮੂਸੇਵਾਲੇ ਦੀ, ਕਬੱਡੀ ਪਲੇਅਰ ਦੀ। ਮੈਂ ਫਿਲਮ ਦਾ ਟ੍ਰੇਲਰ ਦੇਖਿਆ, ਹਾਕੀਆਂ ਮੰਗਾਈਆਂ ਜਲੰਧਰੋਂ ਭੰਨਣੇ ਨੇ ਕੱਲ ਕਰਕੇ।
ਯੈਸ,
ਮਤਲਬ ਤੁਸੀਂ ਵਾਇਲੈਂਸ ਨੂੰ ਨਹੀਂ ਪ੍ਰਮੋਟ ਕਰ ਰਹੇ, ਯੂਥ ਯੂਥ ਇਹ ਚੀਜ਼ ਦੇਖ ਕੇ ਵਾਇਲੈਂਸ ਵੱਲ ਨਹੀਂ ਜਾਊਗਾ।
ਹਾਂ, ਤੁਹਾਨੂੰ ਹਾਂ ਇਹ ਬਿਲਕੁਲ ਇਹ ਗਾਣਾ ਸੁਣ ਕੇ ਤੁਹਾਨੂੰ ਲੱਗ ਸਕਦਾ, ਪਰ ਮੈਨੂੰ ਲੱਗਦਾ ਜਿਹੜੇ ਦੌਰ 'ਚ ਦੋ ਹਜ਼ਾਰ ਚੌਵੀ 'ਚ ਅਸੀਂ ਲੰਘ ਰਹੇ ਆ, ਤਾਂ ਹਾਕੀਆਂ ਹੁਕੀਆਂ ਦਾ ਵੀਹ ਸਾਲ ਪੁਰਾਣੀ ਗੱਲ ਹੋ ਗਈ ਤੇ ਪੁਰਾਣੇ ਕਾਲਜਾਂ ਦੀ ਕਹਾਣੀ ਆ। ਅੱਜ ਕੱਲ੍ਹ ਤਾਂ ਦੇਸੀ ਕੱਟੇ ਲਈ ਫਿਰਦੇ ਆ, ਕੋਈ ਲਾਇਸੈਂਸੀ ਰਿਵਾਲਵਰ ਲਈ ਫਿਰਦੇ ਆ ਲੋਕ। ਮੈਨੂੰ ਲੱਗਦਾ ਹਾਕੀਆਂ ਬੇਸਬਾਲ ਦੁਬਾਰਾ ਤਾਂ ਕੋਈ ਚੱਕਣ ਨਹੀਂ ਲੱਗਾ, ਹਨਾ। ਤਾਂ ਮੈਨੂੰ ਲੱਗਦਾ ਵੀ ਸ਼ੋਲੇ ਦੇਖ ਕੇ ਗੱਬਰ ਸਿੰਘ ਤਾਂ ਕੋਈ ਬਣਿਆ ਨਹੀਂ ਸੀ। ਤਾਂ ਨਹੀਂ ਨਹੀਂ ਚਲੋ ਅਸਰ ਪਾਉਂਦੀਆਂ ਨੇ ਸਮਾਜ ਤੇ, ਪਰ ਜਦੋਂ ਤੁਸੀਂ ਰਮਾਇਣ ਬਣਾਉਣੀ ਹੈ ਤੁਹਾਨੂੰ ਰਾਵਣ ਦਿਖਾਉਣਾ ਪੈਣਾ। ਤਾਂ ਜਿਹੜਾ ਯੂਥ ਆ ਸਾਡਾ, ਜਦੋਂ ਯੂਥ ਨੂੰ ਅਸੀਂ ਅਟਰੈਕਟ ਕਰਨਾ ਤਾਂ ਅਸੀਂ ਉਹਨਾਂ ਨੂੰ, ਯੂਥ ਸਾਡਾ ਜਿੱਦਾਂ ਦੇ ਗਾਣੇ ਸੁਣਦਾ ਤਾਂ ਸਾਨੂੰ ਮਿਊਜ਼ਿਕ ਪਲਾਨ ਕਰਨਾ ਪੈਂਦਾ, ਤਾਂ ਉਹ ਬੀਟ ਨਾਲ, ਹਨਾ, ਇਨਸਾਨ ਹਿਊਮਨ ਸਾਈਕੀ ਉਹ ਜੁੜਦਾ, ਤਾਂ ਉਹ ਥੀਏਟਰ ਤੱਕ ਇੱਕ ਵਾਰ ਆਵੇ। ਤਾਂ ਫਿਰ ਜਦੋਂ ਸਿਨੇਮੇ 'ਚ ਦਰਸ਼ਕ ਬੈਠ ਜਾਂਦਾ ਤਾਂ ਜਿਹੜਾ ਚੰਗਾ ਮੇਕਰ ਆ ਫਿਰ ਉਹ ਗੁੱਟ ਫੜ ਲੈਂਦਾ ਉਹਦਾ, ਉਹਦੇ ਕਿਰਦਾਰਾਂ ਨਾਲ ਜੋ ਲੋਕ ਜੁੜ ਜਾਂਦੇ ਆ ਤਾਂ ਫਿਰ ਉਹ ਉਸ ਵਹਿਣ 'ਚ ਬਹਿ ਜਾਂਦਾ।
ਨਾਲੇ ਸਿਰਫ ਇੱਕ ਹਿੱਸਾ, ਇਹ ਗਾਣਾ ਸਿਰਫ ਇੱਕ ਹਿੱਸਾ ਹੈ, ਉਹ ਪੂਰੀ ਫਿਲਮ ਨਹੀਂ ਹੈ, ਉਹ ਛੋਟਾ ਹਿੱਸਾ।
ਹਿੱਸਾ ਛੋਟਾ ਹਿੱਸਾ ਪੂਰੀ ਫਿਲਮ।
ਉਹ ਜਦੋਂ ਹਿੱਸਾ ਇੱਕ ਦੇਖ ਕੇ ਉਹਨੂੰ ਜੱਜ ਨਾ ਕਰੀਏ ਅਸੀਂ, ਜਦੋਂ ਉਹਨੂੰ ਤੁਸੀਂ ਪੂਰੀ ਕਹਾਣੀ ਦੇ ਵਿੱਚ ਪਰੋਇਆ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਇਹ ਹਿੱਸਾ ਕਿਉਂ ਜ਼ਰੂਰੀ ਸੀ।
ਮੈਂ
ਔਰ ਚੰਗੀ ਗੱਲ ਹੋਵੇ ਤੁਸੀਂ ਇਹ ਸਾਰੇ ਗਾਣੇ ਸੁਣੋ। ਇੱਕ ਗਾਣਾ ਸੁਣਿਆ ਤੁਸੀਂ ਹਾਕੀਆਂ ਮੰਗਾਈਆਂ ਜਲੰਧਰੋਂ?
ਨਹੀਂ, ਮੈਂ ਤੁਸੀਂ ਮੇਰੇ ਕੁਐਸਚਨ ਨਹੀਂ ਸਹੀ, ਮੈਂ ਗੈਂਗ ਵਾਰ ਪ੍ਰਮੋਟ ਹੋ
ਨਹੀਂ ਨਹੀਂ, ਮੈਂ ਦੱਸ
ਨਾ ਨਾ ਨਾ।
ਰਹੀ ਹੈ, ਮੈਂ ਇਹ ਚੀਜ਼
ਮੈਂ ਦੱਸਦਾ ਜੀ, ਉਹਦੇ 'ਚ ਗਾਣਾ ਕੰਵਰ ਗਰੇਵਾਲ ਦਾ ਜ਼ਿੰਦਾ ਹੈ ਤਾਂ ਦਿਖਣਾ ਜ਼ਰੂਰੀ।
ਇਕੱਠੇ ਹੋ ਕੇ ਖੜਨਾ ਪਊ, ਇੱਕ ਦੂਜੇ ਲਈ ਲਈ ਲੜਨਾ ਪਊ। ਯੂਥ ਨੂੰ ਇਕੱਠੇ ਹੋਣ ਦਾ ਸੁਨੇਹਾ ਦਿੰਦਾ, ਚੰਗੇ ਰਾਹ ਤੇ ਜਾਣ ਦਾ ਸੁਨੇਹਾ ਦਿੰਦਾ, ਉਹ ਵੀ ਇਸੇ ਫਿਲਮ ਦਾ ਗਾਣਾ। ਔਰ ਰੰਗ ਬਿਸਕੁਟੀ ਚੱਲ ਰਿਹਾ ਸੀ, ਉਹ ਵੀ ਇਸੇ ਫਿਲਮ ਦਾ ਗਾਣਾ। ਐਮਐਲਏ ਗਾਣਾ ਚੱਲ ਰਿਹਾ ਸੀ ਵੀ ਯਾਰ ਐਮਐਲਏ ਅੱਗੇ ਉਹਦੇ ਚੜ੍ਹਾਈ ਹੁੰਦੀ ਸੀ, ਹਨਾ, ਮੋਹ ਉਹਨਾਂ ਦਾ ਵੀ ਆਉਂਦਾ ਜਿਨ੍ਹਾਂ ਨਾਲ ਕਦੇ ਲੜਾਈ ਹੁੰਦੀ ਸੀ। ਤਾਂ ਕਾਲਜ ਦੀਆਂ ਯਾਦਾਂ ਵੀ ਨੇ ਸੁਨਹਿਰੀ। ਤਾਂ ਜਿਵੇਂ ਸਾਡੀ ਜ਼ਿੰਦਗੀ 'ਚ ਸਾਰਾ ਕੁਝ ਹੀ ਆ, ਜਿਵੇਂ ਤੁਸੀਂ ਕਿਹਾ ਜੇ ਸਮਾਜ 'ਚ ਵਾਇਲੈਂਸ ਹੈ ਤਾਂ ਸਾਡੀਆਂ ਕਹਾਣੀਆਂ 'ਚ ਥੋੜੀ ਬਹੁਤੀ ਆਏਗੀ। ਤਾਂ ਫਿਲਮਾਂ ਕੀ ਹੁੰਦੀਆਂ ਨੇ? ਜੋ ਅਸਲ ਦੁਨੀਆ ਉਹਦਾ ਸੱਚ ਹੁੰਦਾ ਨੇ। ਤਾਂ ਮੇਕਰਸ ਕਿਹੜਾ, ਦੇਖੋ ਅਸੀਂ ਜਦੋਂ ਤੋਂ ਪੈਦਾ ਹੁੰਨੇ ਆ ਤਾਂ ਅਸੀਂ ਆਲਾ ਦੁਆਲਾ ਹੀ ਦੇਖਦੇ ਆ ਨਾ, ਉੱਥੋਂ ਹੀ ਦੇਖਦੇ ਆ ਕੀ ਕਰਨਾ। ਤਾਂ ਫਿਲਮ ਕੁਦਰਤੀ ਗੱਲ ਆ, ਸੱਚੀਆਂ ਘਟਨਾਵਾਂ ਤੋਂ ਪ੍ਰਭਾਵਿਤ ਆ, ਤਾਂ ਉਹਦਾ ਜ਼ਿਕਰ ਕਿਤੇ ਨਾ ਕਿਤੇ ਹੋਏਗਾ।
ਨਹੀਂ, ਤੁਸੀਂ ਭਾਜੀ ਕਿਹਾ, ਤੁਸੀਂ ਅਸਲ ਜ਼ਿੰਦਗੀ ਤੁਸੀਂ ਗੱਲ ਕੀਤੀ, ਪਰ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜਿਹੜੀ ਅਹ, ਨੌਜਵਾਨ ਪੀੜ੍ਹੀ ਆ, ਜ਼ਿਆਦਾਤਰ ਜਿਹੜੀ ਚੀਜ਼ ਉਹਨਾਂ ਨੂੰ ਚੰਗੀ ਲੱਗਦੀ ਉਹ ਚੱਕ ਕੇ ਜਿਸ ਤਰ੍ਹਾਂ ਜੋ ਦਿਖਾਇਆ ਜਾਂਦਾ ਵਾ, ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਉਹ ਚੀਜ਼ਾਂ ਪ੍ਰਭਾਵਿਤ ਕਰ ਜਾਂਦੀਆਂ ਨੇ?
ਅਸੀਂ ਤਾਂ ਚਾਹਾਂਗੇ ਕਿ ਸਾਡੀ ਫਿਲਮ ਦੇਖਣ ਤੇ ਸਾਡੀ ਫਿਲਮ ਜਿਸ ਚੀਜ਼ ਨੂੰ ਪ੍ਰਭਾਵਿਤ ਕਰਦੀ ਆ, ਸਾਡੀ ਫਿਲਮ ਤੋਂ ਪ੍ਰਭਾਵਿਤ ਹੋਣ, ਕਿਉਂਕਿ ਤੁਸੀਂ ਫਿਲਮ ਦੇਖੋਗੇ ਤਾਂ ਫਿਰ ਤੁਹਾਨੂੰ ਪਤਾ ਲੱਗਣਾ ਕਿ ਸਾਡੀ ਫਿਲਮ ਕੀ ਕਹਿਣਾ ਚਾਹੁੰਦੀ ਹੈ।
ਸਾਡੀ ਫਿਲਮ ਤੋਂ ਪ੍ਰਭਾਵਿਤ ਹੋਣ, ਅਸਲ ਰੂਹ ਤਾਂ ਦੇਖੋ ਨਾ ਉਹਦੀ ਕੀ ਕਹਿਣਾ ਚਾਹੁੰਦੀ ਹੈ।
ਅੱਛਾ, ਕੀ ਸਟੋਰੀ ਕੀ ਆ ਦੋ ਲਫ਼ਜ਼ਾਂ ਦੇ ਵਿੱਚ ਤੇ?
ਨਹੀਂ, ਸਟੋਰੀ ਨਹੀਂ ਦੱਸ ਸਕਦੇ
ਸਟੋਰੀ ਅਸੀਂ ਦੱਸ ਨਹੀਂ ਸਕਦੇ, ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਅਸੀਂ ਚਾਹਾਂਗੇ, ਅਸੀਂ ਇਹ ਕੈਮਰੇ ਦੇ ਸਾਹਮਣੇ ਕਹਿ ਰਹੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਲੋਕ ਆਉਣ ਤੇ ਸਾਡੀ ਫਿਲਮ ਤੋਂ ਪ੍ਰਭਾਵਿਤ ਹੋਣ, ਤੇ ਫਿਰ ਤੁਹਾਨੂੰ ਪਤਾ ਲੱਗਣਾ ਚਾਹੂ, ਫਿਰ ਪਤਾ ਲੱਗੂ ਕਿ ਅਸੀਂ ਯੂਥ ਨੂੰ ਕੀ ਕਹਿਣਾ ਚਾਹੁੰਦੇ ਹਾਂ।
ਵੀ ਇਹ ਤਾਂ ਪ੍ਰਭਾਵਿਤ ਹੋਣ। ਔਰ ਆਫਟਰ ਆਫਟਰ ਰਿਲੀਜ਼ ਆਪਾਂ ਇੱਕ ਪ੍ਰੈਸ ਮੀਟਿੰਗ ਫਿਰ ਕਰਾਂਗੇ।
ਹਾਂ,
ਤੁਹਾਡੇ ਸਵਾਲਾਂ ਦੇ ਜਵਾਬ।
ਔਰ ਅਸੀਂ ਸਾਨੂੰ ਉਮੀਦ ਆ ਤੁਹਾਡੇ ਵਰਗੇ ਜਿਹੜੇ ਸਮਾਜ ਪ੍ਰਤੀ ਚਿੰਤਤ ਪੱਤਰਕਾਰ ਨੇ, ਜੋ ਯੂਥ ਨੂੰ ਲੈ ਕੇ ਚਿੰਤਾ ਰੱਖਦੇ ਹੋ ਤੁਸੀਂ, ਤੁਸੀਂ ਸਾਰੇ ਸਾਡੇ ਤੁਸੀਂ ਸਾਡੀਆਂ ਕਲਮਾਂ ਬਣੋਗੇ, ਸਾਨੂੰ ਇੰਨਾ ਯਕੀਨ।
ਠੀਕ ਹੈ, thank you.
Thank you.
ਤੁਸੀਂ ਸਾਰੇ ਆਏ ਹੋ ਮੀਡੀਆ ਦਾ, ਸਤਿ ਸ੍ਰੀ ਅਕਾਲ ਬਹੁਤ ਬਹੁਤ। ਤੁਸੀਂ ਸਾਡਾ ਨਿੱਘਾ ਸਵਾਗਤ।
ਮੈਡਮ, ਥੀਏਟਰ ਤੇ ਸਿਨੇਮੇ 'ਚ ਕਿੰਨਾ ਕੁ ਫਰਕ ਆ? ਜੋ ਤੁਸੀਂ ਪਹਿਲਾਂ ਥੀਏਟਰ ਤੇ ਕਰਦੇ ਸੀ ਤੇ ਸਿਨੇਮੇ 'ਚ ਕਿੰਨਾ ਕੁ ਫਰਕ ਆ?
ਹਾਂਜੀ।
ਪਹਿਲੀ ਫਿਲਮ ਆ ਕਹਿੰਦੇ ਤੁਹਾਡੀ।
ਅ ਸਰ, ਸਿਨੇਮਾ ਤੇ ਥੀਏਟਰ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ, ਆਡੀਅੰਸ ਦਾ ਫਰਕ ਆ। ਸਿਨੇਮਾ ਦੇ ਵਿੱਚ ਆਡੀਅੰਸ ਸਾਡਾ ਕੈਮਰਾ ਤੇ ਸਾਡੇ ਇੱਥੇ ਹੁੰਦਾ, ਤੇ ਜਦੋਂ ਥੀਏਟਰ ਆ, ਸਾਡਾ ਜਿਹੜਾ ਆਡੀਅੰਸ ਆ ਉਹ ਮਤਲਬ ਤਿੰਨ ਸੌ ਚਾਰ ਸੌ, ਇੰਟੀਮੇਟ ਥੀਏਟਰ ਆ ਤਾਂ ਫਿਰ ਉਸ ਹਿਸਾਬ ਨਾਲ ਹੁੰਦਾ, ਜੇ ਯੂਥ ਫੈਸਟੀਵਲ ਅਸੀਂ ਕਰ ਰਹੇ ਹਾਂ ਤਾਂ ਫਿਰ ਉਹ ਉਸ ਹਿਸਾਬ ਨਾਲ ਹੁੰਦਾ। ਇੰਨਾ ਕੁ ਫਰਕ ਆ। ਅਸੀਂ ਤਾਂ ਐਜ਼ ਐਨ ਐਕਟਰ ਆਪਣਾ ਮੈਸੇਜ ਕਨਵੇ ਕਰਨਾ, ਆਪਦਾ ਡਾਇਲੋਗ ਕਨਵੇ ਕਰਨਾ। ਸਾਨੂੰ ਪਤਾ ਵੀ ਸਾਡੀ ਪਿੱਚ ਅਗਰ ਦੂਰ ਜਾਣੀ ਹੈ ਤਾਂ ਅਸੀਂ ਉੱਚੀ ਬੋਲਾਂਗੇ, ਜੇ ਕੈਮਰਾ ਸਾਡੇ ਨੇੜੇ, ਤੁਸੀਂ ਆਡੀਅੰਸ ਸਾਡੇ ਕੈਮਰੇ ਥਰੂ ਦੇਖ ਰਹੇ ਹੋ ਤਾਂ ਅਸੀਂ ਉਸ ਹਿਸਾਬ ਨਾਲ ਤੁਹਾਨੂੰ ਮੈਂ ਮੇਰਾ ਜੀ ਨੂਰ ਦਾ ਕਿਰਦਾਰ ਆ ਫਿਲਮ ਦੇ ਵਿੱਚ, ਜੋ ਸਟੂਡੈਂਟ ਲੀਡਰ ਆ ਕਾਲਜ ਦੀ, ਤੇ ਅਹ, ਬਸ ਉਹ ਵੀ ਫਿਰ ਕਿਵੇਂ ਖੜੀ ਹੁੰਦੀ ਆ ਮੁੱਦਿਆਂ ਦੇ ਖਿਲਾਫ, ਸਟੂਡੈਂਟ ਪੋਲਿਟਿਕਸ ਕਿਵੇਂ ਆਉਂਦਾ ਉਹਦੇ ਚ ਫਿਲਮ ਚ, ਇਹ ਤੁਹਾਨੂੰ ਦੇਖਣ।
ਤੁਹਾਡਾ ਕੀ ਕਿਰਦਾਰ ਹੈ?
Punjab 'ਚ ਜ਼ਿਆਦਾ ਸਿੰਗਰਾਂ ਨੂੰ ਪ੍ਰਮੋਟ ਕੀਤਾ ਜਾਂਦਾ, ਉਹਨਾਂ ਨੂੰ ਲੈ ਕੇ ਫਿਲਮਾਂ ਬਣਾਈ ਜਾਂਦੀਆਂ ਨੇ, ਕਿਉਂਕਿ ਉਹਨਾਂ ਦੀ ਫੈਨ ਫੋਲੋਇੰਗ ਬਹੁਤ ਹੁੰਦੀ ਹੈ, ਤੁਹਾਡੀ ਫਿਲਮ ਚੱਲ ਜਾਂਦੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਹੁਣ ਥੀਏਟਰ ਤੋਂ, ਤੁਹਾਨੂੰ ਲੱਗਦਾ ਕਿ ਥੀਏਟਰ ਕਲਾਕਾਰ ਵੀ ਹੁਣ ਇੰਨੀ ਫੈਨ ਫੋਲੋਇੰਗ ਬਣਾ ਲੈਣਗੇ ਕਿ ਉਹਨਾਂ ਦੀ ਲੋੜ ਨਹੀਂ ਪੈਣੀ?
ਅਸੀਂ ਆਏ ਆ, ਪਹਿਲੀ ਗੱਲ ਤਾਂ ਇਹ ਵੀ ਪੰਜਾਬੀ ਸਿਨੇਮਾ ਦੇ ਥਰੂ ਹੀ ਆ ਰਹੇ ਹਾਂ ਅਸੀਂ। ਉਹ ਵੀ ਜਿਵੇਂ ਹੈਪੀ ਸਰ ਨੇ ਬਹੁਤ ਸੋਹਣਾ ਦੱਸਿਆ ਵੀ ਉਹ ਵੀ ਹਿੱਸਾ ਤੇ ਇਹ ਵੀ ਹਿੱਸਾ ਹਨਾ। ਹੁਣ ਜਿਵੇਂ ਆਪਾਂ ਦਸ ਰੁਪਏ ਇਨਵੈਸਟ ਕਰਦੇ ਆ, ਸਾਨੂੰ ਵੀ ਐਂ ਹੁੰਦਾ ਵੀ ਸਾਡੇ ਪੈਸੇ ਮੁੜਨ, ਤੇ ਇਹ ਬਹੁਤ ਵੱਡਾ ਜੇਰਾ ਕੀਤਾ ਸਾਡੇ ਮੇਕਰਸ ਨੇ, ਕਿ ਹਾਂ, ਸਾਨੂੰ ਐਜ਼ ਐਨ ਐਕਟਰ ਸਾਨੂੰ, ਮੈਂ ਵੈਸੇ ਤੁਹਾਨੂੰ ਇਹ ਗੱਲ ਦੱਸ ਦਵਾਂ ਕਿ ਇਹਨਾਂ ਨੇ ਇੰਨੀ ਮਿਹਨਤ ਕੀਤੀ ਆ ਕਿ ਦੋ ਸਾਲ ਦੇ ਵਿੱਚ ਇਹਨਾਂ ਨੇ ਇੱਕ ਇੱਕ ਐਕਟਰ ਇੱਕ ਇੱਕ ਕਿਰਦਾਰ ਵਾਸਤੇ ਚੁਣਿਆ। ਰਾਜਵੀਰ ਮੇਰੇ ਕੋਲ ਖੜੀ ਆ, ਅਸੀਂ ਇਕੱਠੇ ਥੀਏਟਰ ਕਰਦੇ ਰਹੇ ਆ। Tanveer sir is from also theatre. Manpreet ਆ ਸਾਡੇ ਨਾਲ ਇਹ ਕੁੜੀ, ਇਹਨੂੰ ਵੀ ਅਸੀਂ ਸਾਰੇ ਆਡੀਸ਼ਨਾਂ ਦੇ ਥਰੂ ਆਏ ਆ। ਇਹ ਤਾਂ ਹੁਣ ਤੁਹਾਡੇ ਅੱਗੇ ਸਾਡੀ ਬੇਨਤੀ ਆ, ਅਰਦਾਸ ਆ ਵੀ ਹਾਂ, ਤੁਸੀਂ ਸਾਡੇ ਨਾਲ ਕਿੰਨਾ ਕੁ ਭਰਵਾਂ ਹੁੰਗਾਰਾ ਦੇ ਕੇ ਖੜਦੇ ਹੋ। ਇਹ ਸਾਡੀ ਬੱਲੇ ਬੱਲੇ ਫਿਰ ਉਦੋਂ ਹੋਊਗੀ। Thank you ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, thank you ਤੁਹਾਡਾ ਇੱਥੇ ਆਉਣ ਲਈ।
ਫਿਲਮ 'ਚ ਕੀ ਕਿਰਦਾਰ ਹੈ ਤੁਹਾਡਾ?
ਮੇਰਾ ਕਿਰਦਾਰ ਉਹੀ, ਜਿਵੇਂ ਹੈਪੀ ਸਰ ਨੇ ਦੱਸਿਆ ਕਿ ਤੁਸੀਂ ਉਹਨਾਂ ਨੂੰ ਸਵਾਲ ਪੁੱਛ ਰਹੇ ਸੀਗੇ ਕਿ ਯੂਥ ਨੂੰ ਤੁਸੀਂ ਭੜਕਾ ਰਹੇ ਹੋ ਜਾਂ ਐਵੇਂ ਕਰਕੇ, ਸੋ ਮੇਰਾ ਕਿਰਦਾਰ ਵੀ ਉਹੀ ਆ ਕਿ ਉਹ ਆਪਦੇ ਵਾਲੇ ਨੂੰ ਰੋਕਦੀ ਰਹਿੰਦੀ ਆ ਕਿ ਨਾ ਕੁੱਟਮਾਰ ਕਰ ਜਾਂ ਕੁਛ, ਪਰ ਜਦੋਂ ਤੁਸੀਂ ਮੂਵੀ ਦੇਖੋਗੇ ਉਦੋਂ ਤੁਹਾਨੂੰ ਪਤਾ ਲੱਗੂਗਾ ਕਿ ਰੋਕਿਆ ਕਿਉਂ ਜਾ ਰਿਹਾ ਸੀਗਾ ਜਾਂ ਅਸਲ ਜਿਹੜੀ ਫਿਲਮ ਦਾ ਮੋਟਿਵ ਕੀ ਆ।
ਮੈਸੇਜ ਕੀ ਫਿਲਮ ਦਿੰਦੀ?
ਉਹ ਤੁਹਾਨੂੰ ਦੇਖੋ ਜੀ ਦੇਖ ਕੇ ਪਤਾ ਲੱਗੂਗਾ, ਤੇ ਫਿਰ ਜਦੋਂ ਤੁਸੀਂ ਸਾਡੇ ਨਾਲ ਫੇਰ ਰੂਬਰੂ ਹੋਵੋਗੇ, ਫਿਰ ਤੁਸੀਂ ਆਪ ਕਹੋਗੇ ਕਿ ਸਹੀ ਗੱਲ ਆ, ਤੁਸੀਂ ਸਹੀ
ਨਹੀਂ, ਬਾਲਾ ਸੋਹਣਾ ਮੈਸੇਜ ਦਿੰਦੀ ਹੈ ਜੀ ਸਾਡੀ ਫਿਲਮ। ਸਾਡੀ ਫਿਲਮ ਇਹ ਦੇਖਦੀ ਹੈ ਵੀ ਜਦੋਂ ਤੁਸੀਂ ਕਾਲਜ ਲਾਈਫ 'ਚ ਕਿਵੇਂ ਆਪਣੀ ਅਹ, ਜਿਹੜੇ ਕਾਲਜ ਲਾਈਫ ਦੇ ਵਿੱਚ ਆਪਾਂ ਨੂੰ ਸਾਰਾ ਕੁਝ ਦੇਖਣ ਨੂੰ ਮਿਲਦਾ, ਇਸ਼ਕ, ਮੁਹੱਬਤ, ਪਿਆਰ, ਪੋਲਿਟਿਕਸ ਤੇ ਜ਼ਿੰਦਗੀ ਨੂੰ ਕਿਵੇਂ ਕਿਹੜੇ ਰਾਹ ਪਾਣਾ, ਉਹ ਸਾਰਾ ਕੁਝ। ਹੁਣ ਇਹ ਸਾਡੀ ਫਿਲਮ ਐਜ਼ ਅ ਸਟੂਡੈਂਟ ਅਸੀਂ ਜਦੋਂ ਜਾਂਦੇ ਆ, ਸਾਡੀ ਫਿਲਮ ਇਹ ਦੱਸਦੀ ਹੈ ਵੀ ਤੁਸੀਂ ਆਪਦਾ ਰਾਹ ਕਿਵੇਂ, ਕਿੰਨੀ ਹੁਸ਼ਿਆਰੀ ਨਾਲ ਕਿਵੇਂ ਵਰਤਣਾ ਤੇ ਕਿਵੇਂ ਆਪਣਾ ਲੱਭਣਾ ਹੈ। ਇਹ ਮੈਸੇਜ ਸਾਡਾ ਬਹੁਤ ਵਧੀਆ।
ਕਰ ਕੀ ਰਹੀ ਹੈ ਤੇ ਜਾਣਾ ਕਿੱਧਰ ਚਾਹੀਦਾ, ਉਹ ਫਿਲਮ ਦਾ ਮੈਸੇਜ ਆ।
ਠੀਕ ਹੈ ਜੀ।
ਵੀ ਰੋਲ।
ਰੋਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤਨਵੀਰ ਸਿੰਘ।
ਮੇਨ ਹੀਰੋ।
ਹਾਂਜੀ, thank you.
ਕੀ ਤੁਹਾਡਾ ਕੰਸੈਪਟ ਕੀ ਹੈ? ਚਲੋ, ਕਿਰਦਾਰ ਕੀ ਹੈ?
ਮੈਂ ਕਿਰਦਾਰ ਇਸ ਫਿਲਮ ਦੇ ਵਿੱਚ ਮੈਂ ਇੱਕ ਆਈਬੀ ਅਫਸਰ ਦਾ ਕਿਰਦਾਰ ਨਿਭਾ ਰਿਹਾ, ਜਿਹੜਾ ਅਹ, ਲੁਕ ਛਿਪ ਕੇ ਅਹ, ਇੱਕ ਇੱਕ ਸਟੂਡੈਂਟ ਦੇ ਤੌਰ ਤੇ ਕਾਲਜ ਦੇ ਵਿੱਚ ਰਹਿ ਰਿਹਾ ਤੇ ਉੱਥੇ ਕੀ ਕੀ ਹੋ ਰਿਹਾ, ਕੀ ਕੀ ਗਤੀਵਿਧੀਆਂ ਹੋ ਰਹੀਆਂ, ਉਹਦੇ ਥਰੂ ਉਹ ਆਪਣਾ ਇੱਕ ਮਿਸ਼ਨ ਲੈ ਕੇ ਕਾਲਜ ਦੇ ਵਿੱਚ ਆਇਆ। ਬਾਕੀ ਹੋਰ ਕੁਝ ਨਹੀਂ ਮੈਂ ਦੱਸ ਸਕਦਾ ਇਸ ਤੋਂ ਬਾਅਦ।
Thank.